ਹੈਲੋ ਦੋਸਤੋ, ਮੇਰਾ ਨਾਮ ਹੈ ਲਵੀ ਤੇ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਖੜੇ ਸੀ ਘੱਗਾ ਘੱਗਾ ਆਪਾਂ ਖੜੇ ਹੈਗੇ ਆ ਸ਼ੰਟੀ ਕਾਰ ਪੁਆਇੰਟ ਵਾਲਿਆਂ ਦੇ, ਤੇ ਆਹ ਵੀਰ ਓਨਰ ਨੇ, ਤੇ ਇਹਨਾਂ ਕੋਲ ਜਿੰਨਾ ਵੀ ਕਾਰਸ ਦਾ ਸਟਾਕ ਹੈ, ਸੈਕਿੰਡ ਹੈਂਡ ਕਾਰਸ ਦਾ, ਸਾਰਾ ਆਪਾਂ ਤੁਹਾਡੇ ਨਾਲ ਵੀਡੀਓ ਦੇ ਰਾਹੀਂ ਕਵਰ ਕਰਾਂਗੇ। ਤੇ ਸਾਰੀ ਜਿਹੜੀ ਡਿਟੇਲ ਹੈ ਕਾਰਸ ਦੀ, ਉਹ ਆਪਾਂ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਆਪਾਂ ਸਾਰੀ ਸ਼ੇਅਰ ਕਰ ਦਾਂਗੇ। ਤੇ start ਕਰਦੇ ਆਪਾਂ ਅੱਜ ਦਾ ਬਲੌਗ। ਤੇ ਪਹਿਲਾਂ ਤਾਂ ਵੀਰ ਦਾ welcome ਹੈ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰ, ਮੈਨੂੰ ਇਹ ਦੱਸ ਦਿਓ ਪਹਿਲਾਂ ਕਿੱਥੇ ਪੈ ਜਾਂਦਾ ਹੈਗਾ ਘੱਗੇ ਦੇ ਵਿੱਚ?
ਇਹ ਪਟਿਆਲਾ ਰੋਡ ਘੱਗਾ ਪੈ ਗਿਆ ਜੀ। ਇਸ ਸਾਈਡ ਪਟਿਆਲਾ ਰੋਡ ਪੈ ਗਿਆ, ਇਸ ਸਾਈਡ patran ਰੋਡ ਪੈ ਗਿਆ।
ਅੱਛਾ ਜੀ, ਤੇ ਇਹ ਰੋਡ ਇੱਧਰ patran ਚਲੇ, ਜਿਹੜੇ ਸਮਾਨਾ ਤੋਂ ਆਪਾਂ patran ਜਾਂਦੇ ਆ।
ਇਹ patran ਪੈ ਗਏ। ਹਾਂਜੀ ਹਾਂਜੀ ਹਾਂਜੀ
ਤੇ ਗਾਈਜ਼, ਇਹ ਜਿਹੜਾ ਘੱਗਾ ਪੈ ਜਾਂਦਾ ਹੈਗਾ, ਰੋਡ ਦੇ ਉੱਪਰ ਹੀ ਆ ਜਾਂਦਾ ਹੈਗਾ, ਮੇਨ ਹਾਈਵੇ ਦੇ ਉੱਪਰ।
ਰੋ ਔਨ ਰੋਡ, ਹਾਂਜੀ, ਔਨ ਰੋਡ ਆ ਗਈ,
ਤੇ ਇਹਨਾਂ ਦਾ ਜਿਹੜਾ ਸ਼ਾਪ ਹੈ, ਰੋਡ ਦੇ ਉੱਪਰ ਹੀ ਆ ਜਾਂਦੀ ਹੈ, ਸ਼ੰਟੀ ਕਾਰ ਪੁਆਇੰਟ ਦੇ ਨਾਮ ਤੇ ਹੈ।
ਰੋਡ ਦੇ ਉੱਪਰ। ਜੀ ਜੀ।
ਤੇ ਦੋਸਤੋ, ਪਹਿਲੀ ਕਾਰ ਜਿਹੜੀ ਰਹਿਣ ਵਾਲੀ ਹੈ ਸਵਿਫਟ ਹੈ। ਵੀਰੇ, ਇਹਦੀ ਕੀ ਡਿਟੇਲ ਹੈ?
ਇਹ ਦੋ ਹਜ਼ਾਰ ਨੌ ਮਾਡਲ ਹੈ, ਐਨ ਓ ਸੀ Punjab ਦੀ ਹਾਜ਼ਰ ਹੈ, ਇੱਕ ਸਾਲ ਦਾ ਬੀਮਾ ਜੀ ਗੱਡੀ ਦਾ, ਗੱਡੀ ਓਕੇ ਹੈ।
ਅੱਛਾ,
ਤੇ ਇਹ ਵੀ ਡੀ I ਹੈ ਜੀ,
ਵੀ ਡੀ ਆਈ ਹੈ, ਐਲ ਡੀ I ਹੈ, ਕਿਵੇਂ? ਵੀ ਡੀ I, ਦੋ ਹਜ਼ਾਰ ਨੌ ਮਾਡਲ, ਡੀਜ਼ਲ ਦੇ ਵਿੱਚ।
ਡੀਜ਼ਲ ਦੇ ਵਿੱਚ ਹੈ ਜੀ।
ਕਿੰਨੇ ਕਿਲੋਮੀਟਰ ਚੱਲੀ ਹੈ ਵੀਰੇ?
ਇਹ ਚੱਲੀ ਹੋਈ ਜੀ ਇੱਕ ਲੱਖ ਕਿਲੋਮੀਟਰ ਜੀ।
ਇੱਕ ਲੱਖ ਕਿਲੋਮੀਟਰ ਚੱਲੀ ਹੈ। ਤੇ ਇਹਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ ਜੀ ਡੇਢ ਲੱਖ ਰੁਪਏ ਦੀ ਜੀ।
ਇੱਕ ਲੱਖ ਪੰਜਾਹ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ, ਇੱਕ ਲੱਖ ਪੰਜਾਹ ਹਜ਼ਾਰ।
ਤੇ ਗਾਇਸ, ਜਿਹੜੇ ਰੇਟ ਰਹਿਣਗੇ ਔਨ the table ਹੈ, ਜਿਹੜਾ ਨੈਗੋਸ਼ੀਏਬਲ ਰੇਟ ਰਹਿਣਗੇ। ਬਾਕੀ ਵੀਰੋਂ ਨੇ ਜਦ ਤੁਸੀਂ ਉਰੇ ਵਿਜ਼ਿਟ ਕਰੋਗੇ, ਮਾਨਤਾਨ ਕਰਨਗੇ।
ਇਹ ਕਰੋਲਾ ਆ ਗਈ ਜੀ।
ਇਹ toyota ਵਾਲਿਆਂ ਦੀ ਕਰੋਲਾ ਕਾਰ ਆ ਗਈ।
ਹਾਂਜੀ, ਕਰੋਲਾ ਆ ਗਈ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਸਾਰੀ ਗੱਡੀ ਓਰੀਜਨਲ ਹੈ, ਇੱਕ ਡੇਢ ਪੀਸ ਪੇਂਟ ਹੈ ਇਹਦਾ, ਟੱਚਿੰਗ ਕਹਿ ਦਿੰਦੇ ਆਪਾਂ ਉਹਨੂੰ।
ਹਾਂਜੀ,
ਟਾਇਰ ਬਿਲਕੁਲ ਨਏ ਆ, ਐਨ ਓ ਸੀ ਆਈ ਹੋਈ ਹੈ ਇਹਦੀ ਪਟਿਆਲਾ ਦੀ, ਗਿਆਰਾਂ ਮਾਡਲ ਹੈ ਜੀ,
ਡੀਜ਼ਲ ਹੈ, ਦੋ ਹਜ਼ਾਰ ਗਿਆਰਾਂ ਡੀਜ਼ਲ ਹੈ ਵੀਰੇ।
ਡੀਜ਼ਲ ਦੀ ਆ ਗਈ ਜੀ।
ਓਕੇ, ਫਸਟ ਓਨਰ ਹੈ, ਸੈਕਿੰਡ ਹੈ?
ਹਾਂਜੀ ਹਾਂਜੀ, ਡੀਜ਼ਲ ਦੀ ਵੇਰੀਐਂਟ ਜੇ ਮਾਡਲ ਹੈ ਜੀ, ਗਿਆਰਾਂ ਮਾਡਲ ਹੈ।
ਇਹ ਫਸਟ ਓਨਰ ਹੈ, ਸੈਕਿੰਡ ਹੈ?
ਇਹ ਸੈਕਿੰਡ ਓਨਰ ਹੈ, ਐਨ ਓ ਸੀ ਆਈ ਹੋਈ ਹੈ ਇਹਦੀ ਪਟਿਆਲਾ ਦੀ।
ਅੱਛਾ, ਐਨ ਓ ਸੀ ਪਟਿਆਲੇ ਦੀ ਆਈ ਆ। ਤੇ ਵੀਰੇ, ਇਹਦੀ ਕੀ ਡਿਮਾਂਡ ਹੈ?
ਹਾਂਜੀ, ਇਹਦੀ ਆਪਾਂ ਦੇਵਾਂਗੇ ਜੀ ਢਾਈ ਲੱਖ ਰੁਪਏ ਦੀ।
ਦੋ ਲੱਖ ਪੰਜਾਹ ਹਜ਼ਾਰ ਰੁਪਏ ਦਾ ਰੇਟ ਹੈ।
ਹਾਂਜੀ ਹਾਂਜੀ ਹਾਂਜੀ
ਤੇ ਵੀਰ, ਜਿੱਦਾਂ ਕਿ ਕੋਈ ਕਾਰ ਵੀ ਆਪਣੀ ਐਕਸਚੇਂਜ ਕਰਵਾਉਣਾ ਚਾਹੁੰਦਾ, ਉਹ ਵੀ ਕਰ ਲਓਗੇ ਨਾ?
ਹਾਂ, ਕਰਾਂਗੇ ਜੀ।
ਬਾਕੀ ਲੋਨ ਵੀ ਹੋ ਜਾਏਗਾ ਨਾ ਕਾਰ ਤੇ?
ਜੀ ਜੀ ਜੀ, ਲੋਨ ਹਾਜ਼ਰ।
ਤੇ ਨੈਕਸਟ ਕਾਰ ਇਹਨਾਂ ਲਈ ਸਵਿਫਟ ਆ ਗਈ ਹੈ, ਦਿੱਲੀ ਨੰਬਰ।
ਇਹ ਤੇਰਾਂ ਮਾਡਲ ਸਵਿਫਟ ਹੈ ਜੀ, ਆਲ ਓਰੀਜਨਲ ਹੈ, ਇੱਕ ਦੋ ਪੀਸ ਟੱਚਿੰਗ ਫਚਿੰਗ ਆ, ਜਿੱਦਾਂ ਬੰਪਰ ਹੋ ਜਾਂਦਾ, ਇਹ ਮੰਨਿਆ ਨਹੀਂ ਜਾਂਦਾ ਗੱਡੀ ਦਾ।
ਅੱਛਾ, ਇਹ ਵੀ ਡੀ ਆਈ ਹੈ, L D I, Z D I?
ਇਹਦੀ ਇਹ ਵੀ ਡੀ I ਹੈ ਜੀ, ਤੇਰਾਂ ਮਾਡਲ ਹੈ, ਹਾਂਜੀ, ਡੀਜ਼ਲ ਦੇ ਵਿੱਚ ਆ ਗਈ ਜੀ।
ਦੋ ਹਜ਼ਾਰ ਤੇਰਾਂ ਵੀ ਡੀ I diesel ਦੇ ਵਿੱਚ ਆ ਗਈ ਹੈ। ਤੇ ਪਹਿਲੇ ਨਾਮ ਹੈ, ਦੂਸਰੇ ਨਾਮ ਹੈ?
ਇਹ ਫਸਟ ਓਨਰ ਹੈ ਜੀ, ਇਹਦੀ ਐਨਓਸੀ ਲੱਗੀ ਹੋਈ ਹੈ Punjab ਦੀ, ਸਾਡੇ ਨਾਮ ਦੀ ਐਨਓਸੀ ਆਈ ਹੋਈ ਹੈ।
ਫਸਟ ਓਨਰ ਆ ਗਈ। ਦੋ ਹਜ਼ਾਰ ਤੇਰਾਂ ਮਾਡਲ ਹੋ ਗਿਆ, ਫਸਟ ਓਨਰ ਹੈ?
ਹਾਂਜੀ ਹਾਂਜੀ ਹਾਂਜੀ, ਫਸਟ ਓਨਰ ਹੈ, ਬੀਮਾ ਸਾਲ ਵਨ ਈਅਰ ਬੀਮਾ।
ਫਸਟ ਓਨਰ ਹੈ, ਡਾਕੂਮੈਂਟ ਸਾਰੇ ਕੰਪਲੀਟ ਨੇ ਇਹਦੇ।
ਹਾਂਜੀ, ਪੇਪਰ ਕੰਪਲੀਟ ਮਿਲਣਗੇ।
ਤੇ ਕਿੰਨੇ ਕਿਲੋਮੀਟਰ ਚੱਲੀ ਹੈ ਵੀਰੇ?
ਇਹ ਚੱਲੀ ਹੋਈ ਹੈ ਜੀ ਪਚਾਸੀ ਨੱਬੇ ਸਮਥਿੰਗ।
ਪਚਾਸੀ ਨੱਬੇ ਹਜ਼ਾਰ ਕਿਲੋਮੀਟਰ ਦੇ ਨੇੜੇ ਤੇੜੇ ਚੱਲੀ ਹੈ। ਤੇ ਇਹਦੀ ਕੀ ਡਿਮਾਂਡ ਹੈ ਵੀਰੇ?
ਹਾਂਜੀ, ਇਹ ਦੇਵਾਂਗੇ ਜੀ ਤਿੰਨ ਲੱਖ ਰੁਪਏ ਦੀ।
ਤਿੰਨ ਲੱਖ ਰੁਪਏ ਦੀ।
ਹਾਂਜੀ,
ਓਕੇ, ਤੇ ਨੈਕਸਟ ਕਾਰ ਇਹਨਾਂ ਲਈ ਮਰੂਤੀ।
ਇਹ ਮਰੂਤੀ ਹੈਗੀ ਜੀ ਦੋ ਹਜ਼ਾਰ ਅੱਠ ਮਾਡਲ, ਇਹਦੀ ਪਾਸਿੰਗ ਖਤਮ ਹੋ ਗਈ ਹੈ ਜੀ ਦੋ ਹਜ਼ਾਰ ਚੌਵੀ ਦੇ ਵਿੱਚ, ਫਸਟ ਦੇ ਵਿੱਚ।
ਓਕੇ ਵੀਰ, ਕਿੰਨਾ ਮਾਡਲ ਹੈ? ਦੋ ਹਜ਼ਾਰ ਅੱਠ।
ਦੋ ਹਜ਼ਾਰ ਅੱਠ ਮਾਡਲ, ਪਾਸਿੰਗ ਕਰਵਾ ਕੇ ਦੇਵਾਂਗੇ ਇਹਦੀ।
ਓਕੇ,
ਸਾਰੀ ਗੱਡੀ ਓਰੀਜਨਲ ਹੈ, ਛੋਟਾ ਜਿਹਾ ਮਗਰਾੜ ਦਾ ਕੰਮ ਹੈ ਇਹਦਾ, ਤੁਸੀਂ ਦੇਖ ਸਕਦੇ ਹੋ ਇੱਧਰ ਮਗਰਾੜ ਦਾ ਕੰਮ ਹੈ ਇੱਧਰ, ਇਹ ਛੋਟਾ ਡੈਂਟ ਹੈ, ਬਾਕੀ ਆਲ ਓਰੀਜਨਲ ਹੈ ਗੱਡੀ।
ਅੱਛਾ ਜੀ। ਗਾਇਸ, ਦੇਖ ਸਕਦੇ ਹੋ ਆਹ ਕੰਮ ਹੈ ਜਿਹੜਾ ਇਹ ਕਰਵਾ ਕੇ ਦੇਣਗੇ, ਇਹ ਜਿਹੜਾ ਡੈਂਟ ਪਿਆ ਹੈਗਾ।
ਹਾਂ, ਇਹ ਛੋਟਾ ਇਹ ਸੌ ਦੋ ਸੌ ਪੰਜ ਸੌ ਰੁਪਏ ਦਾ ਕੰਮ ਹੈ, ਠੀਕ ਹੈ ਜੀ।
ਅੱਛਾ ਜੀ, ਉਹ ਤੁਸੀਂ ਮਤਲਬ ਕਰਵਾ ਕੇ ਦੋਗੇ ਕਸਟਮਰ ਨੂੰ।
ਟਾਇਰ ਨਏ ਆ, ਹਾਂਜੀ ਹਾਂਜੀ ਟਾਇਰ ਨਏ ਆ, ਅਲਾਏ ਲੱਗੇ ਹੋਏ ਆ। ਇਹ ਗੱਡੀ ਵਿਦ ਪਾਸਿੰਗ ਦੇ ਦਾਂਗੇ ਪਚਾਸੀ ਹਜ਼ਾਰ ਰੁਪਏ ਦੀ, ਸਾਲ ਦਾ ਬੀਮਾ ਜੀ। ਹਾਂਜੀ ਹਾਂਜੀ
ਅੱਛਾ ਜੀ, ਤੇ ਤੇਰਾਂ number tyre with alloy wheel ਆ ਗਿਆ ਇਹਦੇ ਵਿੱਚ।
ਹਾਂ, ਏਸੀ ਵਾਲਾ ਮਾਡਲ ਆ ਗਿਆ ਇਹ, ਏਸੀ ਹੈਗਾ ਇਹਦੇ ਵਿੱਚ, ਕੰਪਨੀ ਏਸੀ ਹੈ, ਦੇਖ ਸਕਦੇ ਹੋ ਅੰਦਰੋਂ।
ਅੱਛਾ ਜੀ, ਏਸੀ ਵਾਲਾ ਆਪਣਾ ਮਾਡਲ ਆ ਗਿਆ ਇਹ
ਹਾਂ, ਦੇਖ ਸਕਦੇ ਹੋ ਏਸੀ ਦਾ ਬਟਨ ਲੱਗਿਆ ਹੋਇਆ।
ਦਾ
ਇਹ ਪਚਾਸੀ ਹਜ਼ਾਰ ਰੁਪਏ ਦੀ, ਬਾਕੀ ਮੌਕੇ ਤੇ ਜੋ ਵੀ ਹੋਏਗੀ ਕਰਾਂਗੇ ਅਸੀਂ।
ਪਚਾਸੀ ਹਜ਼ਾਰ ਰੁਪਇਆ।
ਹਾਂਜੀ, ਵਿਦ ਪਾਸਿੰਗ। ਇਹ new shape ਦੀ K ten ਅਠਾਰਾਂ ਮਾਡਲ ਆ ਗਈ ਜੀ।
K ten
ਹਾਂਜੀ, ਇਹ ਸੈਕਿੰਡ ਓਨਰ ਹੈ ਜੀ। ਇਹਦੀ ਐਨਓਸੀ ਹਜੇ ਅਸੀਂ ਕਢਵਾਈ ਨਹੀਂ ਹੈਗੀ, ਜੋ ਲੈਣ ਦਾ ਚਾਹਵਾਨ ਹੈ ਉਹਦੇ ਨਾਮ ਦੀ ਐਨਓਸੀ ਕਢਵਾ ਕੇ ਦੇਵਾਂਗੇ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ, ਫਸਟ ਓਨਰ ਵੀਰੇ?
ਹਾਂਜੀ, ਸੈਕਿੰਡ ਓਨਰ ਵੀਰੇ,
ਸੈਕਿੰਡ ਓਨਰ ਆ ਗਈ, ਦੋ ਹਜ਼ਾਰ ਅਠਾਰਾਂ ਦੇ ਪੈਟਰੋਲ ਦੇ ਵਿੱਚ K ten।
ਪੈਟਰੋਲ ਦੀ K ten V X I model ਹੈ ਜੀ ਇਹ।
ਤੇ ਵੀਰੇ ਇਹਦੀ V X I ਕਿੰਨੇ ਕਿਲੋਮੀਟਰ ਚੱਲੀ ਹੈ ਵੀਰੇ?
ਇਹ ਚੱਲੀ ਹੋਈ ਹੈ ਜੀ ਪਝੱਤਰ ਹਜ਼ਾਰ।
ਪਚੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ। ਤੇ ਵੀਰੇ ਇਹਦੀ ਕੀ ਡਿਮਾਂਡ ਹੈ?
ਇਹ ਦੇਵਾਂਗੇ ਜੀ ਆਪਾਂ ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਵਿਦ ਐਨਓਸੀ।
ਦੋ ਲੱਖ ਪਚਾਨਵੇਂ ਹਜ਼ਾਰ ਰੁਪਏ ਦੇ। ਦੋਸਤੋ, ਜਿਹੜੇ ਰੇਟ ਰਹਿਣ ਵਾਲੇ ਨੇ ਸਾਰੇ ਨੈਗੋਸ਼ੀਏਬਲ ਰੇਟ ਰਹਿਣ ਵਾਲੇ ਨੇ। ਬਾਕੀ ਨੀਚੇ ਸਕਰੀਨ ਤੇ ਵੀਰ ਦਾ ਨੰਬਰ ਵੀ ਚੱਲ ਰਿਹਾ ਕਿ ਤੁਸੀਂ ਉਹ ਨੰਬਰ ਤੇ ਜਿਹੜਾ ਕੰਟੈਕਟ ਕਰਕੇ ਆ ਸਕਦੇ ਹੋ ਉਰੇ। ਤੇ ਨੈਕਸਟ ਕਾਰ ਵੱਲ ਵਧਦੇ ਆਪਾਂ।
ਨੈਕਸਟ ਆ ਜਾਣਾ ਜੀ ਆਪਾਂ K ten, Alto K ten ਦੋ ਹਜ਼ਾਰ ਗਿਆਰਾਂ ਮਾਡਲ, L X I model ਹੈ, ਆਲ ਓਰੀਜਨਲ ਗੱਡੀ ਹੈ, ਓਨਲੀ ਬੰਪਰ ਪੇਂਟ ਹੈ ਇਹਦੇ।
Alto ਆ ਗਈ ਵੀ K ten. ਇਹ ਵੀਰੇ ਪੰਜਾਬ ਦਾ ਨੰਬਰ ਆ ਗਿਆ ਨਾ?
ਹਾਂਜੀ, Punjab number, second owner, Patran number ਆ ਗਿਆ ਜੀ। ਇਹ ਟਾਇਰ ਬਿਲਕੁਲ ਨਏ ਆ ਚਾਰੋਂ।
ਇਹ ਕਿੰਨੇ ਕਿਲੋਮੀਟਰ ਚੱਲੀ ਹੋਈ ਹੈ?
ਇਹ ਚੱਲੀ ਹੋਈ ਹੈ ਜੀ ਪਚਾਨਵੇਂ ਦੇ ਸਮਥਿੰਗ, ਸੈਕਿੰਡ ਓਨਰ ਆ ਗਈ ਜੀ।
ਅੱਛਾ ਜੀ, ਸੈਕਿੰਡ ਓਨਰ ਆ ਗਿਆ। ਮਾਡਲ ਕਿੰਨਾ ਦੱਸਿਆ ਵੀਰੇ?
ਮਾਡਲ ਗਿਆਰਾਂ ਆ ਗਈ, ਐਲ ਐਕਸ ਆਏਗੀ, K ten ਆ ਗਈ ਜੀ।
ਠੀਕ ਹੈ, ਤੇ ਵੀਰੇ ਇਹਦੀ ਕੀ ਡਿਮਾਂਡ ਹੈ?
ਟਾਇਰ ਬਿਲਕੁਲ ਨਏ ਆ ਇਹਦੇ। ਇਹ ਆਪਾਂ ਦੇ ਦਾਂਗੇ ਜੀ ਗੱਡੀ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ।
ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ ਆਲਟੋ ਦੋ ਹਜ਼ਾਰ ਗਿਆਰਾਂ ਮਾਡਲ ਆ ਗਈ।
ਹਾਂਜੀ ਹਾਂ, ਬਾਕੀ ਜੋ ਮੌਕੇ ਤੇ ਗੁੰਜਾਇਸ਼ ਹੋਈ ਕਰਾਂਗੇ।
ਤੇ ਨੈਕਸਟ ਇਹ ਵੀ ਆਲਟੋ ਨਿਊ ਸ਼ੇਪ ਦੀ ਆ ਗਈ,
ਇਹ ਆ ਗਈ ਜੀ, ਇਹ ਆ ਗਈ ਜੀ alto ਅੱਠ ਸੌ ਦੋ ਹਜ਼ਾਰ ਬਾਰਾਂ ਰਜਿਸਟਰਡ ਤੇਰਾਂ ਜੀ।
ਮਤਲਬ ਕਿ ਆਰ ਸੀ ਤੇ ਤੇਰਾਂ ਹੈ।
ਹਾਂਜੀ, ਆਲ ਓਰੀਜਨਲ ਗੱਡੀ ਹੈ ਜੀ, ਇੱਕ ਬੰਪਰ ਪੇਂਟ ਹੈ, ਛੋਟੀ ਮੋਟੀ ਟੱਚਿੰਗ ਹੈ ਜੀ, ਬਾਕੀ ਸਾਰੀ ਗੱਡੀ ਓਰੀਜਨਲ ਹੈ।
ਦੋ ਹਜ਼ਾਰ ਤੇਰਾਂ ਮਾਡਲ ਪੈਟਰੋਲ ਦੇ ਵਿੱਚ, ਫਸਟ ਓਨਰ ਹੈ।
ਫਸਟ, ਹਾਂਜੀ ਹਾਂ, ਫਸਟ ਓਨਰ ਹੈ, ਐਚ ਆਰ ਨੰਬਰ ਹੈ, ਬੀਮਾ ਹੈਗਾ, ਪੋਲਿਊਸ਼ਨ ਹੈਗਾ, ਆਰ ਸੀ ਅਵੇਲੇਬਲ ਹੈ, ਡਾਕੂਮੈਂਟ ਸਾਰੇ ਹਾਜ਼ਰ ਨੇ ਜੀ, ਗੱਡੀ ਓਰੀਜਨਲ ਹੈ ਸਾਰੀ, ਐਲ ਐਕਸ ਆਈ ਹੈ ਜੀ।
ਤੇ ਰੇਟ ਤੇ ਡਿਮਾਂਡ ਕੀ ਹੈ ਵੀਰੇ ਇਹਦੀ?
ਇਹ ਗੱਡੀ ਦੇ ਦਾਂਗੇ ਜੀ ਆਪਾਂ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ,
ਇੱਕ ਲੱਖ ਸੱਠ ਹਜ਼ਾਰ ਰੁਪਏ ਦੀ। ਕਿੰਨਾ ਮਾਡਲ ਦੱਸਿਆ ਜੀ? ਦੋ ਓਕੇ, ਆਰ ਸੀ ਤੇ ਤੇਰਾਂ ਹੈ।
ਬਾਰਾਂ ਰਜਿਸਟਰਡ ਤੇਰਾਂ ਜੀ। ਜੀ ਸਰ।
ਤੇ ਦੋਸਤੋ, ਇਹਨਾਂ ਨੇ ਆਪਣੇ ਜਿਹੜਾ ਵੀਡੀਓ ਦੇ ਰਾਹੀਂ ਨਾ ਸਾਰੀ ਜਿਹੜੀ ਡਿਟੇਲ ਦੱਸਤੀ ਆ। ਅਗਰ ਫਿਰ ਵੀ ਕੋਈ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਨੀਚੇ ਸਕਰੀਨ ਤੇ ਵੀਰ ਦਾ ਨੰਬਰ ਚੱਲ ਰਿਹਾ, ਤੁਸੀਂ ਉਹ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਅਗਰ ਤੁਸੀਂ ਕੋਈ ਹੋਰ ਵੀ ਕਾਰ ਪਰਚੇਜ਼ ਕਰਨਾ ਚਾਹੁੰਦੇ ਹੋ, ਇਹ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਤੇ ਬਾਕੀ ਆਪਣੇ ਲੋਨ ਦੇ ਬਾਰੇ ਵੀ ਦੱਸਤਾ, ਉਹ ਵੀ ਹੋ ਜਾਏਗਾ ਕਾਰਾਂ ਦੇ ਉੱਪਰ। ਅਗਰ ਕੋਈ ਆਪਣੀ ਕਾਰ ਵੀ ਐਕਸਚੇਂਜ ਕਰਵਾਉਣਾ ਚਾਹੁੰਦਾ ਹੈਗਾ, ਉਹ ਵੀ ਹੋ ਜਾਏਗਾ। ਤੇ ਦੋਸਤੋ, ਅੱਜ ਦਾ ਜਿਹੜਾ ਬਲੌਗ ਆ ਸਿਰਫ ਇੰਨਾ ਹੀ ਰਹਿਣ ਵਾਲਾ ਸੀ।
ਤੇ ਅਗਰ ਕੋਈ ਉਰੇ ਦਾ ਤੁਹਾਨੂੰ ਜਾਣ ਤੋਂ ਪਹਿਲਾਂ ਇੱਕ ਵਾਰੀ ਮੈਂ ਪ੍ਰੋਪਰ ਐਡਰੈਸ ਦੱਸ ਦਿੰਦਾ। ਇਹ ਆਪਣਾ ਘੱਗਾ ਜਿਹੜਾ ਪੈ ਜਾਂਦਾ ਹੈਗਾ, ਜਦੋਂ ਆਪਾਂ ਸਮਾਣੇ ਤੋਂ patran ਵਾਲੀ ਰੋਡ ਦੇ ਉੱਪਰ ਜਾਂਦੇ ਹੈਗਾ, ਰੋਡ ਦੇ ਉੱਪਰ ਹੀ ਆ ਜਾਂਦਾ। ਮੀਨਸ ਨੀਅਰ ਅਬਾਊਟ ਉਰੇ patran ਸੱਤ ਅੱਠ ਕਿਲੋਮੀਟਰ ਤੇ ਰਹਿ ਜਾਂਦਾ ਨੇ।
ਸੱਤ ਕਿਲੋਮੀਟਰ ਕਸਬਾ ਪੈਂਦਾ ਘੱਗਾ, ਬਹੁਤ ਵੱਡਾ ਹੈ ਔਨ ਰੋਡ
ਘੱਗਾ ਇੱਕ ਕਸਬਾ ਪੈ ਜਾਂਦਾ ਹੈਗਾ, ਰੋਡ ਦੇ ਉੱਪਰ ਹੀ ਆ ਜਾਂਦਾ ਤੇ ਇਹਨਾਂ ਦਾ ਸ਼ੰਟੀ ਕਾਰ ਪੁਆਇੰਟ ਨਾਮ ਤੇ ਹੈ।
ਜੀ।
ਤੇ ਦੋਸਤੋ, ਆਪਾਂ ਅੱਜ ਦਾ ਜਿਹੜਾ ਬਲੌਗ ਹੈ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਨਵੀਂ ਕਾਰ ਦੇ ਨਾਲ। ਧੰਨਵਾਦ ਦੋਸਤੋ।